ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਅੱਜ ਸਵੇਰੇ ਤੜਕਸਾਰ ਹੀ ਜਿਵੇਂ ਕਿ ਡਿਊਟੀਆਂ ਸ਼ੁਰੂ ਹੁੰਦੀਆਂ ਨੇ, ਉਸੇ ਵੇਲੇ ਹੀ ਪੁਲਿਸ ਕਮਿਸ਼ਨਰ Jalandhar ਸਵਪਨ ਸ਼ਰਮਾ ਵੱਲੋਂ ਅਚਨਚੇਤ ਚੈਕਿੰਗ ਜਿਹੜੀ ਹੈਗੀ, ਜਿਹੜੀ ਰੂਟੀਨ ਚੈਕਿੰਗ ਵੀ ਕਿਹਾ ਜਾਂਦਾ, ਉਹ ਚੈਕਿੰਗ ਕੀਤੀ ਜਾਂਦੀ ਹੈ ਥਾਣਾ 4 ਦੇ ਵਿੱਚ ਤੇ ਥਾਣਾ 6 ਦੇ ਵਿੱਚ। 6 ਦੇ ਵਿੱਚ ਜਿਹੜਾ ਇੱਕ ਪ੍ਰਾਈਵੇਟ ਜਗ੍ਹਾ ਤੇ ਥਾਣਾ ਹੈਗਾ, ਉਹਨੂੰ ਬਦਲਣ ਦੀ ਵੀ ਉਹਨਾਂ ਵੱਲੋਂ ਗੱਲ ਕਹੀ ਗਈ ਹੈ, ਪਰ ਅਸੀਂ ਸਵਪਨ ਸ਼ਰਮਾ ਜੀ ਨਾਲ ਗੱਲ ਕਰਕੇ ਦੇਖਦੇ। CP ਸਾਹਿਬ, ਤੁਸੀਂ ਰੂਟੀਨ ਚੈਕਿੰਗ ਕਹਿ ਰਹੇ ਹੋ, ਰੂਟੀਨ ਚੈਕਿੰਗ ਕਰਦੇ ਪਏ ਹੋ, ਸਵੇਰ ਤੋਂ ਹੀ ਅੱਜ ਦੋ ਥਾਣੇ ਦੀ ਚੈਕਿੰਗ ਕੀਤੀ ਹੈ, ਕੀ ਕੀ ਖਾਮੀਆਂ ਹੈਗੀਆਂ, ਕੀ ਕੀ ਤੁਹਾਡੇ ਵੱਲੋਂ ਸੁਝਾਅ ਜਿਹੜੇ ਆ ਹਾਈ ਕਮਾਂਡ ਨੂੰ ਭੇਜੇ ਜਾਣੇ ਨੇ?
ਦੇਖੋ, ਸੁਝਾਅ ਨਹੀਂ ਹੈ, ਸੁਝਾਅ ਨਹੀਂ ਭੇਜੇ ਜਾਣੇ, ਆਪਾਂ ਖੁਦ ਹੀ ਕਰਾਂਗੇ। ਛੋਟੀ ਛੋਟੀ ਚੀਜ਼ਾਂ ਹੁੰਦੀਆਂ, ਜਿਵੇਂ ਕੋਈ ਸਾਫ਼ ਸਫਾਈ ਹੋ ਗਈ, ਕਿਸ ਪ੍ਰਾਪਰਟੀ ਡਿਸਪੋਜ਼ਲ ਹੋ ਗਈ, ਉਹ ਹਦਾਇਤਾਂ ਜਿਹੜੀਆਂ ਉਹ ਰੂਟੀਨ 'ਚ ਮੈਂ ਜਾਰੀ ਕਰਦਾ ਹਾਂ।
ਇੱਕ ਥਾਣਾ ਚੇਂਜ ਕਰਨ ਦੀ ਵੀ ਗੱਲ ਕੀਤੀ ਤੁਸੀਂ ਜਦੋਂ ਪਹਿਲਾਂ ਗੱਲਬਾਤ ਕੀਤੀ ਸੀਗੀ ਵੀ ਥਾਣਾ ਹਾਈ ਕਮਾਂਡ ਨਾਲ ਗੱਲ ਕਰਕੇ, DGP ਸਾਹਿਬ ਨਾਲ ਗੱਲ ਕਰਕੇ ਥਾਣਾ ਜਿਹੜਾ ਹੈਗਾ ਉਹ ਸਰਕਾਰੀ ਜਗ੍ਹਾ ਦੇ ਵਿੱਚ ਨਵੀਂ
ਸਰਕਾਰੀ ਆਪਾਂ ਆਇਡੈਂਟੀਫਾਈ ਕਰਾਂਗੇ ਸਰਕਾਰੀ ਜਗ੍ਹਾ and I write to the concerned authorities. Budget ਜਿਹੜਾ ਹੈ ਉਹ ਵੀ ਮੰਗਣਗੇ ਤੇ ਮਾਡਲ ਟਾਊਨ ਥਾਣਾ ਆਪਾਂ ਨਇਆ ਬਣਾਇਆ।
ਇੱਕ ਤਸਵੀਰ ਦੇਖੀ ਸੀਗੀ ਮੈਂ ਥਾਣਾ 6 ਦੇ ਵਿੱਚ, ਇੱਕ ਪੁਰਾਣੀ ਕਿਤਾਬ ਸੀ ਤੁਹਾਡੇ ਕੋਲ, ਪੁਰਾਣੀ ਡਾਇਰੀ ਜਿਹਨੂੰ ਕਹਿ ਸਕਦੇ ਹਾਂ ਆਪਾਂ, ਉਹਦੇ ਚ ਉਰਦੂ ਦੇ ਵਿੱਚ ਲਿਖਿਆ ਸੀਗਾ, ਉਹ ਥੋੜਾ ਜਿਹਾ ਜੇ ਦੱਸ ਸਕੋ ਤਾਂ ਥਾਣਾ।
ਇਨਸਪੈਕਸ਼ਨ 13 ਨੰਬਰ ਰਜਿਸਟਰ ਹੁੰਦਾ ਹੈ, ਇਨਸਪੈਕਸ਼ਨ ਉਹ ਹੈ ਕੋਈ 1970 ਦੇ ਕੋਈ ਅਫਸਰ ਸੀਗੇ ਜਿਹੜੇ ਉਰਦੂ ਜਾਣਦੇ ਸੀਗੇ, ਉਹ ਲਿਖ ਰਹੇ ਸੀਗੇ ਉਹਦੇ ਵਿੱਚ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ, ਜਿਨ੍ਹਾਂ ਨੇ ਗੱਲਬਾਤ ਕੀਤੀ DainikSavera ਦੇ ਨਾਲ। ਉਹਨਾਂ ਦਾ ਕਹਿਣਾ ਕਿ ਕੁਝ ਕਿਤਾਬਾਂ ਵੀ ਉਹਨਾਂ ਵੱਲੋਂ ਖੰਗਾਲੀਆਂ ਗਈਆਂ, ਕੁਝ ਜਿਹੜੀ ਥਾਣੇ ਹੈਗੇ ਆ ਉਹਨਾਂ ਨੂੰ ਨਵਾਂ ਨਵਿਕਲ ਰੂਪ ਦੇਣ ਦੀ ਵੀ ਗੱਲ ਕੀਤੀ ਗਈ ਆ, ਜਿਵੇਂ ਕਿ ਥਾਣਾ ਮਾਡਲ ਟਾਊਨ ਹੈਗਾ, ਉਹਦੀ ਕੋਈ ਸਰਕਾਰੀ ਜਗ੍ਹਾ ਦੇਖ ਕੇ ਉਸ ਨੂੰ ਨਵੀਂ ਇਮਾਰਤ ਦਾ ਰੂਪ ਜਿਹੜਾ ਹੈਗਾ ਉਹ ਦਿੱਤਾ ਜਾਣਾ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera TV, Jalandhar. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਅੱਜ ਸਵੇਰੇ ਤੜਕਸਾਰ ਹੀ ਜਿਵੇਂ ਕਿ ਡਿਊਟੀਆਂ ਸ਼ੁਰੂ ਹੁੰਦੀਆਂ ਨੇ, ਉਸੇ ਵੇਲੇ ਹੀ ਪੁਲਿਸ ਕਮਿਸ਼ਨਰ Jalandhar ਸਵਪਨ ਸ਼ਰਮਾ ਵੱਲੋਂ ਅਚਨਚੇਤ ਚੈਕਿੰਗ ਜਿਹੜੀ ਹੈਗੀ, ਜਿਹੜੀ ਰੂਟੀਨ ਚੈਕਿੰਗ ਵੀ ਕਿਹਾ ਜਾਂਦਾ, ਉਹ ਚੈਕਿੰਗ ਕੀਤੀ ਜਾਂਦੀ ਹੈ ਥਾਣਾ 4 ਦੇ ਵਿੱਚ ਤੇ ਥਾਣਾ 6 ਦੇ ਵਿੱਚ। 6 ਦੇ ਵਿੱਚ ਜਿਹੜਾ ਇੱਕ ਪ੍ਰਾਈਵੇਟ ਜਗ੍ਹਾ ਤੇ ਥਾਣਾ ਹੈਗਾ, ਉਹਨੂੰ ਬਦਲਣ ਦੀ ਵੀ ਉਹਨਾਂ ਵੱਲੋਂ ਗੱਲ ਕਹੀ ਗਈ ਹੈ, ਪਰ ਅਸੀਂ ਸਵਪਨ ਸ਼ਰਮਾ ਜੀ ਨਾਲ ਗੱਲ ਕਰਕੇ ਦੇਖਦੇ। CP ਸਾਹਿਬ, ਤੁਸੀਂ ਰੂਟੀਨ ਚੈਕਿੰਗ ਕਹਿ ਰਹੇ ਹੋ, ਰੂਟੀਨ ਚੈਕਿੰਗ ਕਰਦੇ ਪਏ ਹੋ, ਸਵੇਰ ਤੋਂ ਹੀ ਅੱਜ ਦੋ ਥਾਣੇ ਦੀ ਚੈਕਿੰਗ ਕੀਤੀ ਹੈ। ਕੀ ਕੀ ਖਾਮੀਆਂ ਹੈਗੀਆਂ, ਕੀ ਕੀ ਤੁਹਾਡੇ ਵੱਲੋਂ ਸੁਝਾਅ ਜਿਹੜੇ ਆ ਹਾਈ ਕਮਾਂਡ ਨੂੰ ਭੇਜੇ ਜਾਣੇ ਨੇ?
ਦੇਖੋ, ਸੁਝਾਅ ਨਹੀਂ ਭੇਜੇ ਜਾਣੇ, ਆਪਾਂ ਖੁਦ ਹੀ ਕਰਾਂਗੇ। ਛੋਟੀ ਛੋਟੀ ਚੀਜ਼ਾਂ ਹੁੰਦੀਆਂ, ਜਿਵੇਂ ਕੋਈ ਸਾਫ ਸਫਾਈ ਹੋ ਗਈ, ਕਿਸ ਪ੍ਰਾਪਰਟੀ ਡਿਸਪੋਜ਼ਲ ਹੋ ਗਈ, ਉਹ ਹਦਾਇਤਾਂ ਜਿਹੜੀਆਂ ਉਹ ਰੂਟੀਨ 'ਚ ਮੈਂ ਜਾਰੀ ਕਰਦਾ ਹਾਂ।
ਅੱਛਾ, ਇੱਕ ਥਾਣਾ ਚੇਂਜ ਕਰਨ ਦੀ ਵੀ ਗੱਲ ਕੀਤੀ ਤੁਸੀਂ ਜਦੋਂ ਪਹਿਲਾਂ ਗੱਲਬਾਤ ਕੀਤੀ ਸੀਗੀ ਵੀ ਥਾਣਾ ਹਾਈ ਕਮਾਂਡ ਨਾਲ ਗੱਲ ਕਰਕੇ, ਡੀਜੀਪੀ ਸਾਹਿਬ ਨਾਲ ਗੱਲ ਕਰਕੇ ਥਾਣਾ ਜਿਹੜਾ ਹੈਗਾ ਉਹ ਸਰਕਾਰੀ ਜਗ੍ਹਾ ਦੇ ਵਿੱਚ ਕਿਸੇ ਨਵੀਂ
ਸਰਕਾਰੀ ਆਪਾਂ ਆਇਡੈਂਟੀਫਾਈ ਕਰਾਂਗੇ ਸਰਕਾਰੀ ਜਗ੍ਹਾ and I write to the concerned authorities. Budget ਜਿਹੜਾ ਹੈ ਉਹ ਵੀ ਮੰਗਣਗੇ ਤੇ ਮਾਡਲ ਟਾਊਨ ਥਾਣਾ ਆਪਾਂ ਨਇਆ ਹੋਣਾ।
ਇੱਕ ਤਸਵੀਰ ਦੇਖੀ ਸੀਗੀ ਮੈਂ ਥਾਣਾ 6 ਦੇ ਵਿੱਚ, ਇੱਕ ਪੁਰਾਣੀ ਕਿਤਾਬ ਸੀ ਤੁਹਾਡੇ ਕੋਲ, ਪੁਰਾਣੀ ਡਾਇਰੀ ਜਿਹਨੂੰ ਕਹਿ ਸਕਦੇ ਹਾਂ ਆਪਾਂ, ਉਹਦੇ ਚ ਉਰਦੂ ਦੇ ਵਿੱਚ ਲਿਖਿਆ ਸੀਗਾ, ਉਹ ਥੋੜਾ ਜਿਹਾ ਜੇ ਦੱਸ ਸਕੋ ਤਾਂ ਥਾਣਾ।
ਇਨਸਪੈਕਸ਼ਨ 13 ਨੰਬਰ ਰਜਿਸਟਰ ਹੁੰਦਾ ਹੈ।
ਕਦੋਂ ਕਦੋਂ ਦੀ ਹੈਗੀ ਹੈ?
ਇਨਸਪੈਕਸ਼ਨ ਉਹ ਹੈ ਕੋਈ 1970 ਦੇ, ਕੋਈ ਅਫਸਰ ਸੀਗੇ ਜਿਹੜੇ ਉਰਦੂ ਜਾਣਦੇ ਸੀਗੇ, ਉਹ ਲਿਖ ਰਹੇ ਸੀਗੇ ਉਹਦੇ ਵਿੱਚ। Thank you.
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ, ਜਿਨ੍ਹਾਂ ਨੇ ਗੱਲਬਾਤ ਕੀਤੀ DainikSavera ਦੇ ਨਾਲ। ਉਹਨਾਂ ਦਾ ਕਹਿਣਾ ਕਿ ਕੁਝ ਕਿਤਾਬਾਂ ਵੀ ਉਹਨਾਂ ਵੱਲੋਂ ਖੰਗਾਲੀਆਂ ਗਈਆਂ, ਕੁਝ ਜਿਹੜੀ ਥਾਣੇ ਹੈਗੇ ਆ ਉਹਨਾਂ ਨੂੰ ਨਵਾਂ ਨਵੀਕਲ ਰੂਪ ਦੇਣ ਦੀ ਵੀ ਗੱਲ ਕੀਤੀ ਗਈ ਆ, ਜਿਵੇਂ ਕਿ ਥਾਣਾ ਮਾਡਲ ਟਾਊਨ ਹੈਗਾ, ਉਹਦੀ ਕੋਈ ਸਰਕਾਰੀ ਜਗ੍ਹਾ ਦੇਖ ਕੇ ਉਸ ਨੂੰ ਨਵੀਂ ਇਮਾਰਤ ਦਾ ਰੂਪ ਜਿਹੜਾ ਹੈਗਾ ਉਹ ਦਿੱਤਾ ਜਾਣਾ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera TV, Jalandhar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।